ਇਰਾਕ ਵਿੱਚ ਮਾਰੇ ਗਏ 39 ਭਾਰਤੀਆਂ ਦੀਆਂ ਮ੍ਰਿਤਕ ਦੇਹਾਂ ਕੱਲ੍ਹ ਪਹੁੰਚਣਗੀਆਂ ਵਤਨ। ਕੇਂਦਰੀ ਵਿਦੇਸ਼ ਰਾਜ ਮੰਤਰੀ ਵੀਕੇ ਸਿੰਘ ਇਰਾਕ ਲਈ ਰਵਾਨਾ। ਮੋਸੂਲ ਤੋਂ ਉੱਡਣ ਵਾਲਾ ਵਿਸ਼ੇਸ਼ ਜਹਾਜ਼ ਸਭ ਤੋਂ ਪਹਿਲਾਂ ਅੰਮ੍ਰਿਤਸਰ ਹਵਾਈ ਅੱਡੇ ਤੇ ਉਤਰੇਗਾ। ਪੰਜਾਬ ਤੇ ਹਿਮਾਚਲ ਦੇ ਪੀੜਤ ਪਰਿਵਾਰਾਂ ਨੂੰ ਸੌਂਪੀਆਂ ਜਾਣਗੀਆਂ ਅਸਥੀਆਂ।
ਜਾਂਦੇ ਨਹੀਂ ਸੀਗੇ, ਬੜੀ ਮਜਬੂਰੀ ਨੂੰ ਜਾਣਾ ਪਿਆ, ਬਹੁਤ ਮਜਬੂਰੀ ਨੂੰ ਜਾਣਾ ਪਿਆ। ਤੇ ਮਾਮਾ ਜੀ ਨੇ ਮੰਗਾਇਆ ਸੀਗਾ, ਉਹਨੇ ਉੱਧਰੋਂ ਭੇਜਿਆ ਸੀਗਾ। ਇਹ ਨਹੀਂ ਸੀ ਸਾਨੂੰ ਪਤਾ ਵੀ ਇਹਨਾਂ ਨੇ ਦੋਨਾਂ ਨੇ ਸਾਨੂੰ ਧੋਖਾ ਦੇ ਜਾਣਾ।
ਇਹ ਯਕੀਨ ਦਵਾਇਆ ਵੀ ਤੁਹਾਨੂੰ ਇੱਕ ਬੰਦੇ ਨੂੰ ਨੌਕਰੀ ਦਿੱਤੀ ਜਾਊਗੀ, ਮੁਆਵਜ਼ਾ ਵੀ ਦਿੱਤਾ ਜਾਊਗਾ। ਅਤੇ ਸਾਡੇ ਬੰਦਿਆਂ ਨੇ ਮਤਲਬ ਗੱਲ ਕਹੀ ਸੀ ਵੀ ਅਸੀਂ ਡੈੱਡ ਬੋਡੀਆਂ ਨੂੰ ਅਗਨੀ ਭੇਟ ਨਹੀਂ ਕਰਨਾ, ਅਤੇ ਜੇ ਜਿਹੜੀ ਕੋਈ ਗੱਲਬਾਤ ਹੈਗੀ ਆ ਤਾਂ ਤੁਸੀਂ ਡਿਕਲੇਅਰ ਹੀ ਕਰ ਦੇਣੀ ਸੀਗੀ। ਫਿਰ ਉਹਨੇ ਕਿਹਾ ਵੀ ਜੇ ਮੇਰੇ 'ਤੇ ਯਕੀਨ ਆ ਤਾਂ ਕੋਈ ਗੱਲ ਨਹੀਂ, ਤੁਹਾਨੂੰ ਮਿਲੇਗਾ, ਤੁਸੀਂ ਡੈੱਡ ਬੋਡੀਆਂ ਨੂੰ ਅਗਨੀ ਭੇਟ ਕਰ ਦਿਓ।
ਪੰਜਾਬ ਤੋਂ ਬਾਅਦ ਪਟਨਾ ਤੇ ਕੋਲਕਾਤਾ ਪਹੁੰਚੇਗਾ ਜਹਾਜ਼। 2014 ਵਿੱਚ ਇਰਾਕ 'ਚ ਲਾਪਤਾ ਹੋਏ 39 ਭਾਰਤੀਆਂ ਦੇ ਮਾਰੇ ਜਾਣ ਦੀ ਪੁਸ਼ਟੀ ਕੇਂਦਰੀ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਨੇ 20 ਮਾਰਚ ਨੂੰ ਕੀਤੀ ਸੀ। 39 ਭਾਰਤੀਆਂ ਵਿੱਚੋਂ ਸਭ ਤੋਂ ਵੱਧ ਪੰਜਾਬ ਨਾਲ ਸੰਬੰਧਿਤ ਸਨ। 2 ਅਪ੍ਰੈਲ ਨੂੰ SC/ST ਭਾਈਚਾਰੇ ਵੱਲੋਂ ਭਾਰਤ ਬੰਦ ਨੂੰ ਦੇਖਦੇ ਹੋਏ ਪੰਜਾਬ ਵਿੱਚ ਹਾਈ ਅਲਰਟ, ਸੈਨਾ ਨੂੰ ਤਿਆਰ ਰਹਿਣ ਲਈ ਕਿਹਾ ਗਿਆ। ਸੁਰੱਖਿਆ ਦੇ ਮੱਦੇਨਜ਼ਰ 1 ਅਪ੍ਰੈਲ ਸ਼ਾਮ 5 ਵਜੇ ਤੋਂ 2 ਅਪ੍ਰੈਲ ਰਾਤ 11 ਵਜੇ ਤੱਕ ਇੰਟਰਨੈਟ ਸੇਵਾ ਬੰਦ। PRTC ਬੱਸਾਂ ਤੇ ਸਾਰੇ ਸਕੂਲ ਕਾਲਜ ਵੀ ਬੰਦ ਰੱਖਣ ਦਾ ਐਲਾਨ।
ਪੰਜਾਬ ਸਰਕਾਰ ਨੇ ਐਲਾਨ ਕੀਤਾ ਕਿ ਅੱਜ ਸ਼ਾਮ 5 ਵਜੇ ਤੋਂ ਲੈ ਕੇ ਤੇ ਕੱਲ੍ਹ ਰਾਤ 11 ਵਜੇ ਤੱਕ ਜਿਹੜੀ ਇੰਟਰਨੈਟ ਸਰਵਿਸਿਜ਼ ਉਹ ਸਸਪੈਂਡ ਰਹਿਣਗੀ, ਕਿ ਸਾਰੇ ਹੀ ਜਿਹੜੇ ਐਜੂਕੇਸ਼ਨਲ ਇੰਸਟੀਚਿਊਟਸ ਹੈ ਉਹ ਕੱਲ੍ਹ ਬੰਦ ਰਹਿਣਗੇ।
ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਸੂਬੇ ਦੇ ਲੋਕਾਂ ਨੂੰ ਸ਼ਾਂਤੀ ਬਣਾਏ ਰੱਖਣ ਦੀ ਅਪੀਲ। ਸੁਪਰੀਮ ਕੋਰਟ ਵੱਲੋਂ SC/ST ਭਾਈਚਾਰੇ ਦੀ ਜਾਤੀ ਸੂਚਕ ਸ਼ਬਦ ਬੋਲੇ ਜਾਣ ਦੀ ਸ਼ਿਕਾਇਤ ਤੇ ਤੁਰੰਤ ਗ੍ਰਿਫਤਾਰੀ ਦੀ ਬਜਾਏ ਜਾਂਚ ਤੋਂ ਬਾਅਦ ਕਾਰਵਾਈ ਦੇ ਐਲਾਨ ਦੇ ਵਿਰੋਧ ਵਿੱਚ ਦਲਿਤ ਤੇ ਪਛੜੀ ਸ਼੍ਰੇਣੀ ਭਾਈਚਾਰੇ ਨੇ ਬੰਦ ਦਾ ਐਲਾਨ ਕੀਤਾ ਹੈ। ਇਸ ਤੋਂ ਪਹਿਲਾਂ ਜਾਤੀ ਸੂਚਕ ਸ਼ਬਦ ਬੋਲੇ ਜਾਣ ਖਿਲਾਫ ਦਿੱਤੀ ਸ਼ਿਕਾਇਤ ਤੇ ਤੁਰੰਤ ਗ੍ਰਿਫਤਾਰੀ ਹੁੰਦੀ ਸੀ। ਭਾਈਚਾਰੇ ਵੱਲੋਂ ਐਲਾਨ ਵਿੱਚ ਸੋਧ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਸੁਖਬੀਰ ਬਾਦਲ ਨੇ ਪੂਰ ਚੜ੍ਹਾਏ ਕੈਪਟਨ ਦੇ ਵਾਅਦੇ, ਨੌਜਵਾਨਾਂ ਨੂੰ ਨਕਲੀ ਸਮਾਰਟਫੋਨ ਤੇ ਬੇਰੁਜ਼ਗਾਰੀ ਭੱਤਾ ਦੇ ਕੇ ਮਨਾਇਆ ਅਪ੍ਰੈਲ ਫੂਲ। ਸ਼੍ਰੋਮਣੀ ਅਕਾਲੀ ਦਲ ਨੇ ਅੰਮ੍ਰਿਤਸਰ ਵਿੱਚ ਨੌਜਵਾਨਾਂ ਨੂੰ ਪਲਾਸਟਿਕ ਦੇ ਫੋਨ ਤੇ ਨਕਲੀ ਬੇਰੁਜ਼ਗਾਰੀ ਭੱਤਾ ਵੰਡਿਆ। ਕੈਪਟਨ ਤੇ ਉਹਨਾਂ ਦੀ ਦੋਸਤ ਅਰੂਸਾ ਆਲਮ ਦੀ ਫੋਟੋ ਵੰਡ ਕੇ ਕੈਪਟਨ ਵੱਲੋਂ ਨੌਜਵਾਨਾਂ ਨੂੰ ਦਿੱਤਾ ਖਾਸ ਸੁਨੇਹਾ।
ਇਹ ਕੈਪਟਨ ਸਰਕਾਰ ਨੇ ਜਿਹੜੇ ਭੇਜੇ ਨੇ ਸਾਲ ਸਾਲ ਦਾ ਇਹਨਾਂ ਦਾ ਭੱਤਾ, ਉਹਨਾਂ ਕੇ ਮੈਨੂੰ ਤੇ ਮੇਰੀ ਅਰੂਸਾ ਨੂੰ ਜ਼ਰੂਰ ਯਾਦ ਰੱਖਿਓ।
ਨਕਲੀ ਫੋਨ ਤੇ ਭੱਤਾ ਲੈਣ ਵਾਲੇ ਨੌਜਵਾਨਾਂ ਨੇ ਕਿਹਾ, ਸਰਕਾਰ ਨੇ ਮਜ਼ਾਕ ਬਣਾਇਆ।
आज के दिन पे कि उन्हें याद कराया है कि ये जो लोगों को स्मार्टफोन देने थे, ये आपने स्मार्टफोन भेजे हैं और जो बेरोज़गारी भत्ता देना था लोगों को, आपने तो अभी भेजा नहीं है, मगर हमने एक एक साल का बेरोज़गारी भत्ता दे दिया।
ਇਹ ਸਮਾਰਟਫੋਨ ਮਿਲੇ ਆ, ਜਿਹੜਾ ਉਹਨਾਂ ਨੇ ਵਾਅਦਾ ਕੀਤਾ ਕਿ ਸਾਨੂੰ ਸਮਾਰਟਫੋਨ ਦਿੱਤੇ ਜਾਣਗੇ, ਨੌਕਰੀਆਂ ਦਿੱਤੀ ਜਾਣਗੀਆਂ, ਪਰ ਉਹਨਾਂ ਵੱਲੋਂ ਕੁਝ ਨਹੀਂ ਮਿਲਿਆ। ਅੱਜ 1 ਤਰੀਕ ਆ ਤੇ 1 ਤਰੀਕ ਵਿੱਚ ਸਾਨੂੰ ਆਹ ਚੀਜ਼ਾਂ ਮਿਲੀਆਂ ਜੀ।
ਕੈਪਟਨ ਅਮਰਿੰਦਰ ਸਿੰਘ ਨੇ ਚੋਣਾਂ ਤੋਂ ਪਹਿਲਾਂ ਸੂਬੇ ਦੇ ਨੌਜਵਾਨਾਂ ਨੂੰ ਸਮਾਰਟਫੋਨ ਤੇ ਹਰ ਘਰ ਨੌਕਰੀ ਦੇਣ ਦਾ ਵਾਅਦਾ ਕੀਤਾ ਸੀ, ਜੋ ਹਾਲੇ ਤੱਕ ਪੂਰਾ ਨਹੀਂ ਹੋਇਆ। ਤਿੰਨ ਸੜਕ ਹਾਦਸਿਆਂ ਨਾਲ ਪੰਜਾਬ ਦੇ 11 ਘਰ ਹੋਏ ਸੁੰਨੇ। ਪਟਿਆਲਾ ਵਿੱਚ ਮਿਲਟਰੀ ਏਰੀਆ ਨੇੜੇ ਮਹਿੰਦਰਾ ਕਾਲਜ ਦੇ 4 ਵਿਦਿਆਰਥੀਆਂ ਦੀ ਮੌਤ। ਸੜਕ ਤੇ ਅਵਾਰਾ ਪਸ਼ੂ ਆਉਣ ਕਾਰਨ ਤੇਜ਼ ਰਫ਼ਤਾਰ ਕਾਰ ਦਰਖਤ ਵਿੱਚ ਵੱਜੀ। ਦੋਸਤ ਦੀ ਭੈਣ ਦਾ ਵਿਆਹ ਦੇਖ ਕੇ ਬਰਨਾਲਾ ਤੋਂ ਪਟਿਆਲਾ ਵਾਪਸ ਜਾ ਰਹੇ ਸਨ 6 ਵਿਦਿਆਰਥੀ। 4 ਦੀ ਮੌਕੇ ਤੇ ਮੌਤ, 2 ਦੀ ਹਾਲਤ ਗੰਭੀਰ।
ਇਹਨਾਂ ਦੇ ਕਿਸੇ ਦੋਸਤ ਦੀ ਸਿਸਟਰ ਦੀ ਮੈਰਿਜ ਸੀ ਬਰਨਾਲੇ ਮੈਰੀਲੈਂਡ ਦੇ ਵਿੱਚ। ਉੱਥੋਂ ਇਹ 3 ਵਜੇ ਚੱਲੇ ਬਰਨਾਲੇ ਤੋਂ। ਇਹਨਾਂ ਦਾ ਮਿਲਟਰੀ ਐਵੀਏਸ਼ਨ ਕਲੱਬ ਦੇ ਸਾਹਮਣੇ ਐਕਸੀਡੈਂਟ ਹੋਇਆ। ਅਚਾਨਕ ਤੇ ਕੁਦਰਤੀ ਜਿਹੜੀ ਗੱਡੀ ਹੈ ਇਹਨਾਂ ਦੀ ਸਵਿਫਟ ਡਿਜ਼ਾਇਰ ਖਦਾਨਾਂ ਦੇ ਵਿੱਚ ਉਤਰ ਗਈ। ਅਚਾਨਕ ਤੇ ਕੁਦਰਤੀ ਕੋਈ ਅਵਾਰਾ ਪਸ਼ੂ ਹੋਣ ਕਰਕੇ ਜਿਹੜਾ ਇਹ ਐਕਸੀਡੈਂਟ ਹੋਇਆ।
ਹੁਸ਼ਿਆਰਪੁਰ ਦੇ ਮਹਿਲਪੁਰ ਰੋਡ ਤੇ ਰਾਤ ਨੂੰ ਪਿੰਡ ਹੰਡੋਵਾਲ ਨੇੜੇ ਸੰਤੁਲਨ ਵਿਗੜਨ ਕਾਰਨ ਦਰਖਤ ਵਿੱਚ ਵੱਜੀ ਕਾਰ, 4 ਲੋਕਾਂ ਦੀ ਮੌਕੇ ਤੇ ਗਈ ਜਾਨ। ਫਾਜ਼ਿਲਕਾ ਦੇ ਅਬੋਹਰ ਮਲੋਟ ਰੋਡ ਤੇ ਮੋਟਰਸਾਈਕਲ ਰੁੱਖ ਵਿੱਚ ਵੱਜਣ ਕਾਰਨ 3 ਨੌਜਵਾਨਾਂ ਦੀ ਮੌਤ। ਜੰਮੂ ਕਸ਼ਮੀਰ ਵਿੱਚ ਸੈਨਾ ਦਾ ਵੱਡਾ ਆਪਰੇਸ਼ਨ, 8 ਅੱਤਵਾਦੀ ਢੇਰ, ਇੱਕ ਜ਼ਿੰਦਾ ਕਾਬੂ। ਮੁੱਠਭੇੜ ਵਿੱਚ ਸੈਨਾ ਦੇ 2 ਜਵਾਨ ਵੀ ਸ਼ਹੀਦ। ਵੱਖ-ਵੱਖ ਥਾਵਾਂ ਤੇ 25 ਨਾਗਰਿਕ ਪੈਲੇਟ ਗਨ ਨਾਲ ਜ਼ਖਮੀ, 6 ਨੂੰ ਗੋਲੀ ਵੱਜੀ। ਅਨੰਤਨਾਗ ਤੇ ਸ਼ੋਪੀਆਂ ਵਿੱਚ 3 ਵੱਖ-ਵੱਖ ਥਾਵਾਂ ਤੇ ਚੱਲਿਆ ਆਪਰੇਸ਼ਨ। ਸੈਨਾ ਨੇ ਆਪਣੇ ਜਾਂਬਾਜ਼ ਲੈਫਟੀਨੈਂਟ ਦੀ ਮੌਤ ਦਾ ਲਿਆ ਬਦਲਾ। ਮਾਰੇ ਗਏ ਦਹਿਸ਼ਤਗਰਦਾਂ ਵਿੱਚ 2 ਭਾਰਤੀ ਸੈਨਾ ਦੇ ਲੈਫਟੀਨੈਂਟ ਉਮਰ ਫਯਾਜ਼ ਦੇ ਕਤਲ ਵਿੱਚ ਸ਼ਾਮਲ ਸਨ। ਮਈ 2017 ਵਿੱਚ ਲਸ਼ਕਰ-ਏ-ਤਾਇਬਾ ਤੇ ਹਿਜ਼ਬੁਲ ਮੁਜਾਹਿਦੀਨ ਦੇ ਅੱਤਵਾਦੀਆਂ ਨੇ ਲੈਫਟੀਨੈਂਟ ਨੂੰ ਅਗਵਾ ਕਰਕੇ ਕਤਲ ਕਰ ਦਿੱਤਾ ਸੀ। ਪੰਜਾਬ ਦੀ ਹਰ ਵੱਡੀ ਖਬਰ ਲਈ ਤੁਸੀਂ ਲਗਾਤਾਰ ਦੇਖਦੇ ਰਹੋ ABP ਸਾਂਝਾ।